ਵਰਦੇ ਮੀਂਹ ਵਿੱਚ ਅੱਜ ਬਟਾਲਾ ਪੁਲਿਸ ਵੱਲੋਂ ਪਿੰਡ ਸ਼ੇਖੂਪੁਰ ਵਿੱਚ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਹੈ।
ਚਲੋ ਵਾਪਸ।
ਬਹੁਤ ਸਾਰੀ ਫੋਰਸ ਲੱਗੀ ਨੇ, ਐਸਐਸਪੀ ਖੁਦ ਕਮਾਂਡ ਕਰਦੇ ਪਏ ਆ। ਗੱਲਬਾਤ ਕਰ ਲਾਂਗੇ ਸਾਡੇ ਨਾਲ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਸਾਹਿਬ। ਮੀਰ ਸਾਹਿਬ, ਦੂਸਰੀ ਵਾਰੀ ਇਸੇ ਪਿੰਡ ਦੇ ਵਿੱਚ ਕਾਸੋ ਆਪਰੇਸ਼ਨ ਕਰ ਲਿਆ, ਕੀ ਕੁਝ ਇਹ ਜ਼ਿਆਦਾ ਹੌਟ ਸਪੌਟ ਆ ਕਿ ਜਾਂ ਇੱਥੋਂ ਰਿਕਵਰੀ ਜ਼ਿਆਦਾ?
ਨਹੀਂ, ਹੌਟਸਪੌਟ ਮੰਨਿਆ ਜਾਂਦਾ ਸੀਗਾ, ਬਟ ਜੇ ਤੁਸੀਂ ਲੇਟੈਸਟ ਇਹਦੇ ਵਿੱਚ ਜਿਹੜੀ ਪ੍ਰੋਗਰੈਸ ਹੋਈ ਹੈ ਤਾਂ ਕਾਫੀ ਅੱਛੀ ਪ੍ਰੋਗਰੈਸ ਹੈ। ਮੇਰੇ ਨਾਲ ਹੁਣੇ ਹੀ ਸਰਪੰਚ ਸਾਹਿਬ ਗੱਲ ਕਰ ਰਹੇ ਸੀਗੇ, ਉਹ ਫੀਡਬੈਕ ਦੇ ਰਹੇ ਸੀਗੇ ਕਿ ਕਾਫੀ ਜ਼ਿਆਦਾ ਫਰਕ ਪੈ ਗਿਆ। ਜਿਸ ਤਰ੍ਹਾਂ ਪੂਰਾ ਪੁਰਾਣਾ ਇੱਕ ਅਕਸ ਸੀਗਾ ਇਸ ਏਰੀਏ ਦਾ ਕਿ ਹੌਟਸਪੌਟ ਏਰੀਆ ਹੈ, ਉਹ ਕਾਫੀ ਸੂਰਤ ਹਾਲ ਹੁਣ ਚੰਗੀ ਹੋਈ ਹੈ ਇੱਥੇ ਤਾਂ। ਬਟ ਫਿਰ ਵੀ ਅਸੀਂ ਆਪਣਾ ਉਹ ਇੱਕ ਡੈਟਰੈਂਸ ਫੈਕਟਰ ਨੂੰ ਕਾਇਮ ਕਰਨ ਲਈ ਐਂਡ ਇੱਥੇ ਜਿਹੜਾ ਕੋਈ ਨਸ਼ਾ ਤਸਕਰ ਹੁੰਦੇ ਸੀਗੇ ਤਾਂ ਉਹ ਆਪਣਾ ਇੱਕ ਦਬਿਸ਼ ਬਣਾਉਣ ਲਈ, ਪਲੱਸ ਲੋਕਾਂ ਦੇ ਨਾਲ ਇੰਟਰੈਕਸ਼ਨ ਕਰਨ ਦਾ ਪਬਲਿਕ ਕੌਨਫੀਡੈਂਸ ਬਿਲਡਿੰਗ ਮੈਜਰ ਸਾਡਾ ਹੈ, ਉਸੇ ਤਹਿਤ ਅਸੀਂ ਇਹ ਕਾਸੋ ਕਰ ਰਹੇ। ਬਲਕਿ ਅੱਜ ਅਸੀਂ ਬਟਾਲੇ ਸ਼ਹਿਰ ਦੇ ਵਿੱਚ ਜਿਹੜਾ ਗਾਂਧੀ ਕੈਂਪ ਹੌਟਸਪੌਟ ਹੈ, ਉੱਥੇ ਵੀ ਅਸੀਂ ਅੱਜ ਕਰਾ ਰਹੇ ਹਾਂ।
ਜੇ ਓਵਰਆਲ ਦੇਖਿਆ ਜਾਏ ਤਾਂ ਹਾਲੇ ਤੱਕ ਕਿੰਨੀਆਂ FIR ਦਰਜ ਹੋ ਗਈਆਂ, ਕਿੰਨੇ ਲੋਕ ਅਰੈਸਟ ਹੋ ਗਏ ਜਾਂ ਕਿੰਨੀ ਰਿਕਵਰੀ ਹੋਈ?
ਤਾਂ ਇਹਦੇ ਵਿੱਚ ਜਦੋਂ ਦਾ 1 ਮਾਰਚ ਤੋਂ ਗਵਰਨਮੈਂਟ ਆਫ ਪੰਜਾਬ ਦੀ ਇਹ ਮੁਹਿੰਮ ਸਟਾਰਟ ਹੋਈ ਸੀਗੀ, ਤਾਂ ਹੁਣ ਤੱਕ ਬਟਾਲਾ ਪੁਲਿਸ ਨੂੰ 694 ਜਿਹੜੇ ਮੁਕੱਦਮੇ ਹੈ ਅਸੀਂ ਦਰਜ ਕਰ ਲਏ ਹੈਗੇ ਨੇ। ਤਾਂ ਉਹਦੇ ਵਿੱਚ ਕਰੀਬਨ 1121 ਜਿਹੜੇ ਮੁਲਜ਼ਮ ਹੈ ਉਹ ਫੜੇ ਗਏ ਨੇ। ਤਾਂ 64 ਇਹਦੇ ਵਿੱਚ ਅਸੀਂ 182 ਜਿਹੜੇ ਬੰਦੇ ਹੈ ਜਿਨ੍ਹਾਂ ਨੂੰ ਅਸੀਂ ਮਰੀਜ਼ ਮੰਨਦੇ ਹਾਂ, ਤਾਂ ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਕਰਾਇਆ ਹੈਗਾ। ਈਵਨ 170 ਜਿਹੜੇ ਮੁਕੱਦਮੇ ਹੈਗੇ ਨੇ ਉਹ ਸੇਫ ਪੰਜਾਬ ਪੋਰਟਲ ਜਿਹਦੇ ਵਿੱਚ ਲੋਕੀ ਟਿਪ ਦਿੰਦੇ ਆ ਪੁਲਿਸ ਨੂੰ, 170 ਮੁਕੱਦਮੇ ਅਸੀਂ ਉਸ ਤਹਿਤ ਦਰਜ ਕੀਤੇ ਗਏ।
ਓਵਰਆਲ ਇਹ ਕਾਸੋ ਆਪਰੇਸ਼ਨ ਦਾ ਜਾਂ ਪਬਲਿਕ ਦਾ ਕਿੰਨਾ ਕੁ ਸਾਥ ਮਿਲਦਾ, ਪੁਲਿਸ ਨੂੰ ਕੀ ਫਾਇਦਾ ਮਿਲ ਰਿਹਾ, ਪਬਲਿਕ ਨੂੰ ਕੀ ਫਾਇਦਾ?
ਨਹੀਂ, ਹੁਣ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਸਾਡੀ ਇੱਥੇ ਪੁਲਿਸ ਪਾਰਟੀ ਆਈ ਹੈ, ਕੁਝ ਅਫਸਰਸ ਆਏ ਹੈ, ਅਲੱਗ-ਅਲੱਗ ਜਗ੍ਹਾ ਉਹਨਾਂ ਨੇ ਚੈਕਿੰਗ ਕਰ ਲੈਣੀ, ਤਾਂ ਲੋਕੀ ਆ ਜਾਂਦੇ ਹੈ, ਦੇ ਕਮ ਫਾਰਵਰਡ ਕਿ ਇੱਥੇ ਇਹ ਚੀਜ਼ ਹੁੰਦੀ ਹੈ, ਇਹ ਬੰਦਾ ਕੋਈ ਜੇ ਉਹਨਾਂ ਨੂੰ ਸ਼ੱਕ ਹੁੰਦਾ ਹੈ ਤਾਂ ਉਹਨੂੰ ਫਿਰ ਅਸੀਂ ਵੈਰੀਫਾਈ ਕਰਦੇ ਹੈ, ਤਾਂ ਜਿੱਥੇ ਬਣਦਾ ਅਸੀਂ ਫਿਰ ਕਾਨੂੰਨੀ ਤੌਰ ਤੇ ਐਕਸ਼ਨ ਵੀ ਲੈਂਦੇ ਹੈ। ਸਾਡਾ ਇੱਕ ਡਾਇਰੈਕਟ ਤਾਲਮੇਲ ਬਣਦਾ ਹੈ ਲੋਕਾਂ ਦੇ ਨਾਲ, ਤਾਂ ਉਹ ਢਿੱਡ ਦੀ ਜਿਹੜੀ ਗੱਲ ਹੁੰਦੀ ਹੈ ਉਹ ਖੁੱਲ ਕੇ ਬਾਹਰ ਆ ਜਾਂਦੀ ਹੈ।
ਕਿੰਨੇ ਕੁ ਅਜੇ ਤੱਕ ਪ੍ਰਾਪਰਟੀਆਂ ਫ੍ਰੀਜ਼ ਹੋ ਚੁੱਕੀਆਂ, ਕਿੰਨੇ ਲੋਕਾਂ ਦੀਆਂ ਹੋ ਚੁੱਕੀਆਂ ਔਰ ਇਸ ਦੇ ਵਿੱਚ ਕਿੰਨੀ ਫਿਗਰ ਦੀ ਜਿਹੜੀ ਹੈ ਪ੍ਰਾਪਰਟੀ ਗਿਣੀ ਜਾਂਦੀ ਹੈ?
ਨਹੀਂ, ਜਿੱਥੇ ਤੱਕ ਪ੍ਰਾਪਰਟੀ ਫਰੀਜ਼ ਕਰਨ ਦਾ ਸਵਾਲ ਹੈ, ਕਰੀਬਨ 110 ਲੋਕਾਂ ਦੀ ਅਸੀਂ ਪ੍ਰਾਪਰਟੀ ਫਰੀਜ਼ ਕਰ ਚੁੱਕੇ ਨੇ। ਤਾਂ ਉਹਦੇ ਵਿੱਚ 65 ਜਿਹੜੇ ਪ੍ਰਪੋਜ਼ਲ ਸਾਡੇ ਅਪਰੂਵ ਹੋ ਗਏ ਸੀਗੇ ਕੰਪੀਟੈਂਟ ਅਥਾਰਟੀ ਵੱਲੋਂ। ਤਾਂ ਇਹ ਜਿਹੜੀ ਇਹਦੀ ਵੈਲਿਊਏਸ਼ਨ ਹੈ ਕਰੀਬਨ 35 ਕਰੋੜ ਦੀ ਹੈਗੀ। ਤਾਂ ਕਾਫੀ ਸਾਰੀ ਸਾਡੀ ਜਿਹੜੀ ਪ੍ਰਪੋਜ਼ਲਸ ਹੈ, ਇਨ ਪਾਈਪਲਾਈਨ ਹੈ, ਉਹ ਵੀ ਅੱਗੇ ਉਹ ਵੀ ਹੋਣਗੀਆਂ।
ਪਬਲਿਕ ਦਾ ਸਾਥ ਮਿਲ ਰਿਹਾ?
ਕਾਫੀ ਸਾਥ ਮਿਲਦਾ ਹੈ ਐਂਡ I must appreciate ਲੋਕੀ ਜਿਸ ਤਰ੍ਹਾਂ ਸਾਹਮਣੇ ਆ ਰਹੇ ਨੇ। ਮੈਂ ਪਹਿਲਾਂ ਵੀ ਕਿਹਾ ਸੀਗਾ, 170 ਮੁਕੱਦਮੇ ਇਕੱਲੇ ਲੋਕਾਂ ਦੀ ਟਿਪਸ ਦੇ ਉੱਤੇ ਦਰਜ ਹੋਏ ਨੇ। ਤਾਂ ਇਸ ਤੋਂ ਇਲਾਵਾ ਵੀ ਹਰ ਦਿਨ ਕੁਛ ਨਾ ਕੁਛ ਕਿਸੇ ਪਿੰਡ ਤੋਂ ਕੋਈ ਨਾ ਕੋਈ ਟਿਪ ਆ ਜਾਂਦੀ ਹੈ ਐਂਡ we make sure ਕਿ ਉਸ ਟਿਪ ਨੂੰ ਐਟਲੀਸਟ ਵੈਰੀਫਾਈ ਕੀਤਾ ਜਾਵੇ ਐਂਡ ਜਿੱਥੇ ਤਸਦੀਕ ਹੁੰਦਾ ਹੈ, ਉੱਥੇ ਅਸੀਂ ਐਸ ਪਰ ਲਾ ਕਾਰਵਾਈ ਵੀ ਕਰਦੇ ਹਾਂ। ਲੋਕਾਂ ਦਾ ਬੜਾ ਸਾਥ ਹੈ।
ਲੋਕਾਂ ਦਾ ਸਾਥ ਮਿਲ ਰਿਹਾ। ਕਾਸੋ ਆਪਰੇਸ਼ਨ ਚੱਲ ਰਿਹਾ ਹੈ ਬਟਾਲਾ ਦੇ ਵਿੱਚ ਦੋ ਜਗ੍ਹਾ ਤੇ, ਇੱਕ ਗਾਂਧੀ ਕੈਂਪ, ਦੂਸਰਾ ਪਿੰਡ ਸ਼ੇਖੂਪੁਰ ਦੇ ਵਿੱਚ। ਐਸਐਸਪੀ ਬਟਾਲਾ ਦੀ ਮੰਨੀ ਜਾਵੇ ਤਾਂ ਕਈ ਮੁਕੱਦਮੇ ਦਰਜ ਹੋਏ, ਕਰੋੜਾਂ ਦੀਆਂ ਪ੍ਰਾਪਰਟੀਆਂ ਫ੍ਰੀਜ਼ ਹੋਈਆਂ ਔਰ ਖਾਸ ਕਰਕੇ ਲੋਕ ਇਸ ਦੇ ਵਿੱਚ ਵੱਡਾ ਸਾਥ ਦੇ ਰਹੇ ਨੇ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, ਸ਼ੇਖੂਪੁਰ। ਵਰਦੇ ਮੀਂਹ ਵਿੱਚ ਅੱਜ ਬਟਾਲਾ ਪੁਲਿਸ ਵੱਲੋਂ ਪਿੰਡ ਸ਼ੇਖੂਪੁਰ ਵਿੱਚ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਹੈ।
ਚਲੋ ਵਾਪਸ।
ਬਹੁਤ ਸਾਰੀ ਫੋਰਸ ਲੱਗੀ ਨੇ, ਐਸਐਸਪੀ ਖੁਦ ਕਮਾਂਡ ਕਰਦੇ ਪਏ ਆ। ਗੱਲਬਾਤ ਕਰ ਲਾਂਗੇ ਸਾਡੇ ਨਾਲ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਸਾਹਿਬ। ਮੀਰ ਸਾਹਿਬ, ਦੂਸਰੀ ਵਾਰੀ ਇਸੇ ਪਿੰਡ ਦੇ ਵਿੱਚ ਕਾਸੋ ਆਪਰੇਸ਼ਨ ਕਰ ਲਿਆ, ਕੀ ਕੁਝ ਇਹ ਜ਼ਿਆਦਾ ਹੌਟ ਸਪੌਟ ਆ ਕਿ ਜਾਂ ਇੱਥੋਂ ਰਿਕਵਰੀ ਜ਼ਿਆਦਾ?
ਨਹੀਂ, ਹੌਟਸਪਾਟ ਮੰਨਿਆ ਜਾਂਦਾ ਸੀਗਾ, ਬਟ ਜੇ ਤੁਸੀਂ ਲੇਟੈਸਟ ਇਹਦੇ ਵਿੱਚ ਜਿਹੜੀ ਪ੍ਰੋਗਰੈਸ ਹੋਈ ਹੈ ਤਾਂ ਕਾਫੀ ਅੱਛੀ ਪ੍ਰੋਗਰੈਸ ਹੈ। ਮੇਰੇ ਨਾਲ ਹੁਣੇ ਹੀ ਸਰਪੰਚ ਸਾਹਿਬ ਗੱਲ ਕਰ ਰਹੇ ਸੀਗੇ, ਉਹ ਫੀਡਬੈਕ ਦੇ ਰਹੇ ਸੀਗੇ ਕਿ ਕਾਫੀ ਜ਼ਿਆਦਾ ਫਰਕ ਪੈ ਗਿਆ। ਜਿਸ ਤਰ੍ਹਾਂ ਪੂਰਾ ਪੁਰਾਣਾ ਇੱਕ ਅਕਸ ਸੀਗਾ ਇਸ ਏਰੀਏ ਦਾ ਕਿ ਹੌਟਸਪਾਟ ਏਰੀਆ ਹੈ, ਉਹ ਕਾਫੀ ਸੂਰਤ ਹਾਲ ਹੁਣ ਚੰਗੀ ਹੋਈ ਹੈ ਇੱਥੇ ਤਾਂ। ਬਟ ਫਿਰ ਵੀ ਅਸੀਂ ਆਪਣਾ ਉਹ ਇੱਕ ਡੈਟਰੈਂਸ ਫੈਕਟਰ ਨੂੰ ਕਾਇਮ ਕਰਨ ਲਈ ਐਂਡ ਇੱਥੇ ਜਿਹੜਾ ਕੋਈ ਨਸ਼ਾ ਤਸਕਰ ਹੁੰਦੇ ਸੀਗੇ ਤਾਂ ਉਹ ਆਪਣਾ ਇੱਕ ਦਬਿਸ਼ ਬਣਾਉਣ ਲਈ, ਪਲੱਸ ਲੋਕਾਂ ਦੇ ਨਾਲ ਇੰਟਰੈਕਸ਼ਨ ਕਰਨ ਦਾ ਪਬਲਿਕ ਕੌਨਫੀਡੈਂਸ ਬਿਲਡਿੰਗ ਮੈਜਰ ਸਾਡਾ ਹੈ, ਉਸੇ ਤਹਿਤ ਅਸੀਂ ਇਹ ਕਾਸੋ ਕਰ ਰਹੇ। ਬਲਕਿ ਅੱਜ ਅਸੀਂ ਬਟਾਲੇ ਸ਼ਹਿਰ ਦੇ ਵਿੱਚ ਜਿਹੜਾ ਗਾਂਧੀ ਕੈਂਪ ਹੌਟਸਪੌਟ ਹੈ, ਉੱਥੇ ਵੀ ਅਸੀਂ ਅੱਜ ਕਰਾ ਰਹੇ ਹਾਂ।
ਜੇ ਓਵਰਆਲ ਦੇਖਿਆ ਜਾਏ ਤਾਂ ਹਾਲੇ ਤੱਕ ਕਿੰਨੀਆਂ ਐਫਆਈਆਰ ਦਰਜ ਹੋ ਗਈਆਂ, ਕਿੰਨੇ ਲੋਕ ਅਰੈਸਟ ਹੋ ਗਏ ਜਾਂ ਕਿੰਨੀ ਰਿਕਵਰੀ ਹੋਈ?
ਤਾਂ ਇਹਦੇ ਵਿੱਚ ਜਦੋਂ ਦਾ 1 ਮਾਰਚ ਤੋਂ ਗਵਰਨਮੈਂਟ ਆਫ ਪੰਜਾਬ ਦੀ ਇਹ ਮੁਹਿੰਮ ਸਟਾਰਟ ਹੋਈ ਸੀਗੀ, ਤਾਂ ਹੁਣ ਤੱਕ ਬਟਾਲਾ ਪੁਲਿਸ ਨੂੰ 694 ਜਿਹੜੇ ਮੁਕੱਦਮੇ ਹੈ ਅਸੀਂ ਦਰਜ ਕਰ ਲਏ ਹੈਗੇ ਨੇ। ਤਾਂ ਉਹਦੇ ਵਿੱਚ ਕਰੀਬਨ 1121 ਜਿਹੜੇ ਮੁਲਜ਼ਮ ਹੈ ਉਹ ਫੜੇ ਗਏ ਨੇ। ਤਾਂ 64 ਇਹਦੇ ਵਿੱਚ ਅਸੀਂ 182 ਜਿਹੜੇ ਬੰਦੇ ਹੈ ਜਿਨ੍ਹਾਂ ਨੂੰ ਅਸੀਂ ਮਰੀਜ਼ ਮੰਨਦੇ ਹਾਂ, ਤਾਂ ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਕਰਾਇਆ ਹੈਗਾ।
ਈਵਨ 170 ਜਿਹੜੇ ਮੁਕੱਦਮੇ ਹੈਗੇ ਨੇ, ਉਹ ਸੇਫ ਪੰਜਾਬ ਪੋਰਟਲ ਜਿਹਦੇ ਵਿੱਚ ਲੋਕੀ ਟਿਪ ਦਿੰਦੇ ਆ ਪੁਲਿਸ ਨੂੰ, 170 ਮੁਕੱਦਮੇ ਅਸੀਂ ਉਸ ਤਹਿਤ ਦਰਜ ਕੀਤੇ ਗਏ।
ਓਵਰਆਲ ਇਹ ਕਾਸੋ ਆਪਰੇਸ਼ਨ ਦਾ ਜਾਂ ਪਬਲਿਕ ਦਾ ਕਿੰਨਾ ਕੁ ਸਾਥ ਮਿਲਦਾ, ਪੁਲਿਸ ਨੂੰ ਕੀ ਫਾਇਦਾ ਮਿਲ ਰਿਹਾ, ਪਬਲਿਕ ਨੂੰ ਕੀ ਫਾਇਦਾ?
ਨਹੀਂ, ਹੁਣ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਸਾਡੀ ਇੱਥੇ ਪੁਲਿਸ ਪਾਰਟੀ ਆਈ ਹੈ, ਕੁਝ ਅਫਸਰਸ ਆਏ ਹੈ, ਅਲੱਗ-ਅਲੱਗ ਜਗ੍ਹਾ ਉਹਨਾਂ ਨੇ ਚੈਕਿੰਗ ਕਰ ਲੈਣੀ, ਤਾਂ ਲੋਕੀ ਆ ਜਾਂਦੇ ਹੈ, ਦੇ ਕਮ ਫਾਰਵਰਡ ਕਿ ਇੱਥੇ ਇਹ ਚੀਜ਼ ਹੁੰਦੀ ਹੈ, ਇਹ ਬੰਦਾ ਕੋਈ ਜੇ ਉਹਨਾਂ ਨੂੰ ਸ਼ੱਕ ਹੁੰਦਾ ਹੈ ਤਾਂ ਉਹਨੂੰ ਫਿਰ ਅਸੀਂ ਵੈਰੀਫਾਈ ਕਰਦੇ ਹੈ, ਤਾਂ ਜਿੱਥੇ ਬਣਦਾ ਅਸੀਂ ਫਿਰ ਕਾਨੂੰਨੀ ਤੌਰ ਤੇ ਐਕਸ਼ਨ ਵੀ ਲੈਂਦੇ ਹੈ। ਸਾਡਾ ਇੱਕ ਡਾਇਰੈਕਟ ਤਾਲਮੇਲ ਬਣਦਾ ਹੈ ਲੋਕਾਂ ਦੇ ਨਾਲ, ਤਾਂ ਉਹ ਖੇੜੇ ਦੀ ਜਿਹੜੀ ਗੱਲ ਹੁੰਦੀ ਹੈ ਉਹ ਖੁੱਲ ਕੇ ਬਾਹਰ ਆ ਜਾਂਦੀ ਹੈ।
ਕਿੰਨੇ ਕੁ ਅਜੇ ਤੱਕ ਪ੍ਰਾਪਰਟੀਆਂ ਫ੍ਰੀਜ਼ ਹੋ ਚੁੱਕੀਆਂ, ਕਿੰਨੇ ਲੋਕਾਂ ਦੀਆਂ ਹੋ ਚੁੱਕੀਆਂ ਔਰ ਇਸ ਦੇ ਵਿੱਚ ਕਿੰਨੀ ਫਿਗਰ ਦੀ ਜਿਹੜੀ ਹੈ ਪ੍ਰਾਪਰਟੀ ਗਿਣੀ ਜਾਂਦੀ ਹੈ?
ਨਹੀਂ, ਜਿੱਥੇ ਤੱਕ ਪ੍ਰਾਪਰਟੀ ਫਰੀਜ਼ ਕਰਨ ਦਾ ਸਵਾਲ ਹੈ, ਕਰੀਬਨ 110 ਲੋਕਾਂ ਦੀ ਅਸੀਂ ਪ੍ਰਾਪਰਟੀ ਫਰੀਜ਼ ਕਰ ਚੁੱਕੇ ਨੇ, ਤਾਂ ਉਹਦੇ ਵਿੱਚ 65 ਜਿਹੜੇ ਪ੍ਰਪੋਜ਼ਲ ਸਾਡੇ ਅਪਰੂਵ ਹੋ ਗਏ ਸੀਗੇ ਕੰਪੀਟੈਂਟ ਅਥਾਰਟੀ ਵੱਲੋਂ। ਤਾਂ ਇਹ ਜਿਹੜੀ ਇਹਦੀ ਵੈਲਿਊਏਸ਼ਨ ਹੈ ਕਰੀਬਨ 35 ਕਰੋੜ ਦੀ ਹੈਗੀ, ਤਾਂ ਕਾਫੀ ਸਾਰੀ ਸਾਡੀ ਜਿਹੜੀ ਪ੍ਰਪੋਜ਼ਲਸ ਹੈ ਇਨ ਪਾਈਪਲਾਈਨ ਹੈ, ਉਹ ਵੀ ਅੱਗੇ ਉਹ ਵੀ ਹੋਣਗੀਆਂ।
ਪਬਲਿਕ ਦਾ ਸਾਥ ਮਿਲ ਰਿਹਾ?
ਕਾਫੀ ਸਾਥ ਮਿਲਦਾ ਹੈ ਐਂਡ I must appreciate ਲੋਕੀ ਜਿਸ ਤਰ੍ਹਾਂ ਸਾਹਮਣੇ ਆ ਰਹੇ ਨੇ। ਮੈਂ ਪਹਿਲਾਂ ਵੀ ਕਿਹਾ ਸੀਗਾ, 170 ਮੁਕੱਦਮੇ ਇਕੱਲੇ ਲੋਕਾਂ ਦੀ ਟਿਪਸ ਦੇ ਉੱਤੇ ਦਰਜ ਹੋਏ ਨੇ। ਤਾਂ ਇਸ ਤੋਂ ਇਲਾਵਾ ਵੀ ਹਰ ਦਿਨ ਕੁਛ ਨਾ ਕੁਛ ਕਿਸੇ ਪਿੰਡ ਤੋਂ ਕੋਈ ਨਾ ਕੋਈ ਟਿਪ ਆ ਜਾਂਦੀ ਹੈ ਐਂਡ we make sure ਕਿ ਉਸ ਟਿਪ ਨੂੰ ਐਟਲੀਸਟ ਵੈਰੀਫਾਈ ਕੀਤਾ ਜਾਵੇ ਐਂਡ ਜਿੱਥੇ ਤਸਦੀਕ ਹੁੰਦਾ ਹੈ ਉੱਥੇ ਅਸੀਂ ਐਸ ਪਰ ਲਾ ਕਾਰਵਾਈ ਵੀ ਕਰਦੇ ਹਾਂ। ਲੋਕਾਂ ਦਾ ਬੜਾ ਸਾਥ ਹੈ।
ਲੋਕਾਂ ਦਾ ਸਾਥ ਮਿਲ ਰਿਹਾ, ਕਾਸੋ ਆਪਰੇਸ਼ਨ ਚੱਲ ਰਿਹਾ ਹੈ ਬਟਾਲਾ ਦੇ ਵਿੱਚ ਦੋ ਜਗ੍ਹਾ ਤੇ, ਇੱਕ ਗਾਂਧੀ ਕੈਂਪ, ਦੂਸਰਾ ਪਿੰਡ ਸ਼ੇਖੂਪੁਰ ਦੇ ਵਿੱਚ। ਐਸਐਸਪੀ ਬਟਾਲਾ ਦੀ ਮੰਨੀ ਜਾਵੇ ਤਾਂ ਕਈ ਮੁਕੱਦਮੇ ਦਰਜ ਹੋਏ, ਕਰੋੜਾਂ ਦੀਆਂ ਪ੍ਰਾਪਰਟੀਆਂ ਫ੍ਰੀਜ਼ ਹੋਈਆਂ ਔਰ ਖਾਸ ਕਰਕੇ ਲੋਕ ਇਸ ਦੇ ਵਿੱਚ ਵੱਡਾ ਸਾਥ ਦੇ ਰਹੇ ਨੇ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, ਸ਼ੇਖੂਪੁਰ।